ਨਾਗਾ ਜੋ ਹਾਂਜੀ ਮੇਰਾ ਨਾਮ ਤੇਜਪਾਲ ਸਿੰਘ ਆ ਜੀ ਫਾਦਲ ਸਾਹਿਬ ਮੇਰੇ ਸਰਦਾਰ ਵੀਰ ਸਿੰਘ ਜੀ ਅੱਜ ਤੋਂ 25 ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਆ ਜੀ ਹਾਂਜੀ ਸਾਡਾ ਕੇਸ ਚੱਲਦਾ ਜੀ ਸਾਡਾ ਰੋਡ ਦੇ ਵਿੱਚ ਆ ਘਰ ਆ ਗਿਆ ਜੀ ਇਹ ਕਿਹੜਾ ਅੱਡਾ ਵਜਦਾ ਇਹ ਡੱਡੂਣਾ ਦੀ ਅੱਡਾ ਡੱਡੂਣਾ ਪਿੰਡ ਸੂਰਪੁਰ ਕਲਾ ਅੱਛਾ ਜੀ ਹਾਂਜੀ ਰੋਡ ਦੇ ਵਿੱਚ ਰੋਡ ਦੇ ਵਿੱਚ ਘਰ ਆ ਗਿਆ ਜੀ ਅਸੀਂ ਘਰ ਆਪਣਾ ਪਛਾਣ ਪਾਉਣ ਦੇ ਹਾਂ ਅੱਛਾ ਜੀ ਇੱਕ ਸਾਡਾ ਨਾ ਸਾਂਝਾ ਖਾਤਾ ਵਾ ਅੱਛਾ ਜੀ ਸਾਂਝੇ ਖਾਤੇ ਦੇ ਵਿੱਚ ਕਿਸ ਬੀਬੀ ਦਾ ਨਾਮ ਬੋਲਦਾ ਬਲਜੀਤ ਕੌਰ ਉਹਦਾ ਨਾਮ ਜੀ ਥੋੜਾ ਜਿਹਾ ਥਾਂ ਬੋਲਦਾ ਦਾ ਉਹਨੇ ਸਾਡੇ ਤੇ ਕੇਸ ਪਾਤਾ ਕਿ ਹਾਂ ਕਿ ਨਾ ਇਹ ਢਾਉਣਾ ਪਾਉਣ ਸਾਡਾ ਘਰ ਤਾਂ ਠੰਡਿਆ ਅਸੀਂ ਕਿੱਥੇ ਜਾਈਏ ਅਸੀਂ ਆਪਣੀ ਪੈਲੀ ਦੇ ਵਿੱਚ ਹੀ ਬਣਾਉਣ ਦੇ ਹਾਂ ਨਾ ਕਿ ਉਹਦੇ ਕਬਜ਼ਾ ਕਰਨ ਦੇ ਉਹਨੇ ਗੱਲ ਜਿਹੜੀ ਗੱਲ ਕੀਤੀ ਕਬਜ਼ਾ ਕਰਨ ਦੇ ਅਸੀਂ ਕਿਹਦੇ ਕਬਜ਼ਾ ਕਰਨ ਦੇ ਦੇਖ ਸਕਦੇ ਤੁਸੀਂ ਮੌਕਾ ਵੇਖ ਸਕਦੇ ਜੀ ਹਾਂਜੀ ਸਾਡਾ ਘਰ ਤਾਂ ਠੰਡਿਆ ਅਸੀਂ ਪਛਾਣ ਕਰਦੇ ਹਾਂ ਨੂੰ ਪੁਲਿਸ ਨੇ ਆ ਕੇ ਰੋਕਿਆ ਅਸੀਂ ਉੱਥੇ ਰੋਗ ਗਏ ਠੀਕ ਹੈ ਐ ਅਸੀਂ ਆ ਬਸ ਇਹ ਚਾਹੁੰਨੇ ਕਿ ਸਾਡੇ ਨਾਲ ਇਨਸਾਫ ਹੋਵੇ ਹੁਣ ਜਿਹੜਾ ਆਮ ਆਇਆ ਡਾ ਬਬਾ ਪਈ ਦਾ ਰੋਲਾ ਪੈ ਰਿਹਾ ਵਾ ਤੁਹਾਡਾ ਇਹ ਕਿਥੋਂ ਦਾ ਪਿਆ ਕਿਥੋਂ ਮੰਗ ਰਹੀ ਤੁਸੀਂ ਪਹਿਲਾਂ ਚੱਲ ਰਿਹਾ ਵਾ ਹਾਂਜੀ ਹਾਂਜੀ ਪਹਿਲਾਂ ਪਿਆ ਉਧਰ ਚੱਲਣ ਡਿਆ ਜੀ ਸਾਡੀਆਂ ਪਹਿਲੀਆਂ ਦੇ ਵਿੱਚ ਆਉਂਦੀ ਉਹ ਸਾਡੀਆਂ ਮੁੱਲਦੀਆਂ ਪਹਿਲੀਆਂ ਜੇ ਉਹ ਰਾਹ ਮੰਗਦੇ ਇਥੋਂ ਘਰ ਦੇ ਵਿੱਚ ਆਉਂਦੀ ਅੱਛਾ ਇਥੋਂ ਰਾਹ ਹਾਂਜੀ ਹਾਂਜੀ ਉਹ 50 ਸਾਲ ਹੋ ਗਏ ਰਾਹ ਚੱਲਣ ਡਿਆ ਇੰਗਾ ਥਾਂ ਨਾ ਕੋਈ ਥਾਂ ਦਿੱਤਾ ਉਹਨਾਂ ਨੇ ਉਧਰ ਨੰਗੀ ਜਾਂਦੇ ਬਸ ਆ ਇਥੋਂ ਦੀ ਰਾਹ ਮੰਗਦੇ ਵੇਖ ਲੋ ਕਿ ਸਾਡਾ ਘਰ ਟੱਟ ਕੇ ਰਾਹ ਇਹਦੇ ਹਿਸਾਬ ਨਾਲ ਮਿਲ ਸਕਦਾ ਇਹ ਤੇ ਉਹਨਾਂ ਨੂੰ ਪਤਾ ਹੋਊਗਾ ਆ ਨਿਸ਼ਾਨੀ ਇਥੋਂ ਦਾ ਕਾਡਾ ਘਰ ਆਉਂਦਾ ਜੀ ਆ ਨਾਲ ਅਸੀਂ ਪਾਉਂਦੇ ਜੇ ਹੁਣ ਤੁਸੀਂ ਦਾਦੋ ਕਈ ਗਲਤੀਆਂ ਜਿਵੇਂ ਵਾਲਿਆਂ ਨੂੰ ਆ ਕੇ ਤੰਗ ਕਰਦੇ ਤੁਹਾਨੂੰ ਪੈਸੇ ਪਏ ਆ ਪਤਾ ਨਹੀਂ ਕਿੱਦਾਂ ਸਟੇ ਮਿਲ ਗਿਆ ਕਿੱਦਾਂ ਨਹੀਂ ਇਹ ਤੇ ਸਾਨੂੰ ਨਹੀਂ ਪਤਾ ਅਸੀਂ ਕਦੀ ਅਦਾਲਤਾਂ ਦੇ ਚੱਕਰ ਚ ਪਏ ਨਹੀਂ ਆ ਹੈ ਪੈਲੀ ਦੀ ਗਦੌਰੀ ਸਾਡੇ ਨਾਲ ਸਾਰਾ ਕੁਝ ਸਾਡੇ ਨਾਲ ਕੰਮ ਵੀ ਸਾਡੇ ਨਾਲ ਇਦਾਂ ਹੋਣ ਡਿਆ ਜੇ ਐਂ ਨਾ ਪਾ ਸਕਦੇ ਨਾ ਢਾਹਤਾ ਦੇ ਡੰਗਰ ਵੱਜੇ ਵੇਖ ਲੋ ਇਹ ਕਿੱਥੇ ਲੈ ਜੀਏ ਹਾਂਜੀ ਹਾਂਜੀ ਆਹ ਰੇ ਲੋ ਅਸੀਂ ਡੰਗਰ ਹੀ ਬੰਨਣੇ ਸੀ ਆ ਡੰਗਰ ਹੀ ਵੱਜੇ ਦੇ ਅੱਛਾ ਆਗੇ ਵੇਚਦੇ ਉਹਦੇ ਬੱਚੇ ਬਾਹਰ ਆ ਬਾਹਰ ਉਹਨਾਂ ਨੂੰ ਪੈਸਾ ਪਾਈ ਜਾਣ ਰਿਹਾ ਉਹ ਕਰੀ ਜਾਂਦੇ ਐਂ ਬਾਹਰ ਡੰਗਰਾਂ ਦੇ ਸੱਟੇ ਐ ਕਿੱਥੋਂ ਪੈਸਾ ਲਾ ਲਾਂਗੇ ਸਾਡਾ ਘਰ ਠੰਡਿਆ ਜੀ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ ਐਂ ਪ੍ਰਸ਼ਾਸਨ ਕੋਲ ਆਇਆ ਹੋਏ ਮੰਗ ਕਰਦੇ ਦੱਸੋ ਸਾਨੂੰ ਕਿ ਅਸੀਂ ਕਿੱਥੇ ਜਾਈਏ ਕੋਈ ਨਾ ਕੋਈ ਸਾਡਾ ਹੱਲ ਕਰੋ ਕੋਈ ਨਾ ਕੋਈ ਤਾਂ ਸਾਨੂੰ ਦੱਸੋਗੇ ਹੈ ਸਾਡੇ ਨਾਲ ਇਨਸਾਫ ਹੋਵੇ ਕੋਈ ਨਾ ਕੋਈ ਇਨਸਾਫ ਦੇ ਹੋਵੇ ਇੱਕ ਆਡੀ ਜ਼ਮੀਨ ਜਾਣ ਦੀ ਆ ਇੱਕ ਆਡਾ ਘਰ ਠੰਡਿਆ ਵਾ ਇੱਕ ਸਾਨੂੰ ਆਗੇ ਪਰ ਛਾਣ ਕੀਤਾ ਜਾਂਦਾ ਤੂੰ ਬਣਾ ਨਹੀਂ ਸਕਦਾ ਉਹ ਨਹੀਂ ਕਰ ਸਕਦਾ ਦੱਸੋ ਅਸੀਂ ਕਿੱਥੇ ਚੱਲ ਜੀਏ ਫਿਰ ਹੈ ਅਈ ਆਤਮਾ ਤੇ ਆ ਕਰ ਲੀਆ ਫਿਰ ਨਾਲ ਹੀ ਅਸੀਂ ਬੱਚਿਆਂ ਨੂੰ ਮਾਰ ਲੀਨੇ ਕੀ ਨਾਂ ਕੀ ਉਹਨਾਂ ਦਾ ਬਲਜੀਤ ਕੌਰ ਜੇ ਉਹਦਾ ਨਾਂ ਵਾਈਫ ਹਰਦੇਵ ਸਿੰਘ ਮਨਪ੍ਰੀਤ ਸਿੰਘ ਉਹਦੇ ਮੁੰਡੇ ਦਾ ਨਾਂ ਜੇ ਇੱਕ ਦਾ ਜਗਪ੍ਰੀਤ ਸਿੰਘ ਜੇ ਬਾਹਰ ਜੇ ਇਟਲੀ ਪਤਾ ਨਹੀਂ ਉਹ ਵੀ ਦੋ ਨੰਬਰ ਚ ਗਏ ਕਿੱਦਾਂ ਗਏ ਇਹ ਕਿਸੇ ਦੇ ਆਪਣੇ ਮੁੰਡਿਆਂ ਦੇ ਬਣਾ ਕੇ ਉਹਨੇ ਬਾਹਰ ਬੂਰ ਖੱਲੇ ਜੇ ਇਦਾਂ ਕੱਲਿਆ ਉਹਨੇ ਉਹਦੇ ਜੇ ਕਾਗਜ਼ੀ ਕਾਰਵਾਈ ਹੋਈ ਤਾਂ ਬੜਾ ਕੋਈ ਨਿਕਲ ਸਕਦਾ ਜੀ ਜਿਹੜੀ ਰਾਹ ਦੀ ਖਲੋਤੇ ਜੋ हां जी वीर जी ਆਹ ਉਹ ਰਾਹ ਆ ਜਿਹੜਾ ਸਾਡੇ ਬਜ਼ੁਰਗਾਂ ਨੇ ਸਾਡੇ ਦਾਦੇ ਪਰਦਾਦੇ ਨੇ ਛੱਡਿਆ ਆ ਦੇਖੋ ਆ ਸਿੱਧਾ ਜੀ ਉਹਨਾਂ ਤੋਂ ਰਾਹ ਉਹਦੇ ਤੋਂ ਆ ਰਿਹਾ ਅੱਜ ਤੋਂ 60 ਸਾਲ ਦਾ ਰਾਹ ਇਹ ਛੱਡਿਆ ਵਾ ਸਾਡੇ ਬਜ਼ੁਰਗਾਂ ਨੇ ਸ਼ਹਿਮਤੀ ਦੇ ਨਾਲ ਇਹ ਜਿਹੜੇ ਦੇਵ ਕਨਾਲ ਦੀ ਗੱਲ ਕਰਦੇ ਆ ਇਹ ਇਹ ਉਹਨਾਂ ਨੇ ਮੰਨਿਆ ਸੀ ਹਜੇ ਤੱਕ ਨੂੰ ਉਹ ਨਾਮ ਮਿਲਿਆ ਕਿ ਮੰਤੀ ਕਰ ਸਕਦੇ ਪੈਲੀਆਂ ਕਿੜੀਆਂ ਚੁੱਕੇ ਲੱਗੇ ਅਸੀਂ ਕਿਤੇ ਆ ਕੇ ਨਿਸ਼ਾਨਦਾਹੀ ਕਰ ਸਕਦੇ ਜੇ ਸਾਡੇ ਵੱਲੋਂ ਵੱਧ ਨਿਕਲੂਗਾ ਅਸੀਂ ਜ਼ਿੰਮੇਵਾਰ ਹੋਵਾਂਗੇ ਅਨ ਅੱਗੇ ਵੇਖ ਸਕਦੇ ਜੇ ਹੱਥ ਵੱਲ ਕੋਈ ਇਹਨਾਂ ਨੇ ਕੋਈ ਥਾਣੀ ਸਾਨੂੰ ਤਾਂ ਵੱਖਰਾ ਪਛਾਣ ਕੰਨ ਅੱਗੇ ਵੇਖ ਚੇਲੋ ਮੋੜਸਾ ਹਲਾਉਣ ਡਿਆ ਇਹ ਸਿੱਧਾ ਰਾਹ ਆਉਣ ਡਿਆ ਆਜੋ ਤਾਂ ਨੂੰ ਮਖਾਉਣੇ ਉਹਨਾਂ ਨੇ ਝੋਨਾ ਲਾਇਆ ਸਭ ਕੁਝ ਲਾਇਆ ਆਹ ਰਾਹ ਤਾਂ ਨਹੀਂ ਆਹ ਅੱਡਾ ਨਾਲ ਵਗ ਗਿਆ ਹੋਣੇ ਆ ਕੋਦੀ ਬਲੀਆ ਆਹ ਜੰਦੇ ਘਾਤੇ ਵਾਲੀ ਐ ਆ ਵੀ ਆਡੀ ਮੋਦੀ ਪੈਲੀ ਜੀ ਬਾਗ ਬਾਗ ਦਾ ਮੁੱਲਦਾ ਜੇ ਆ ਆਡੀ ਆ ਸਾਡੀਆਂ ਬੈਰੀਆਂ ਪੈਲੀਆਂ ਹਾਂਜੀ ਉਹਦੇ ਵਿੱਚੋਂ ਅਸੀਂ ਰਾ ਛੱਡਿਆ ਵਾ ਕਿ ਕੋਈ ਨਹੀਂ ਆ ਸਾਡੀ ਆਪਣੀ ਆ ਨੰਗੀ ਜਾਵੇ ਵਾ ਸਾਡੀਆਂ ਅੱਬਾ ਟੈਲੀਆਂ ਪਈਆਂ ਇਹੋ ਵੀ ਆ ਲਾਈ ਲੱਕੇ ਸਧਾਣੀ ਹੋਣੀ ਰੋਲਾ ਪਾਉਂਦੇ ਆ ਕਿ ਅੱਗ ਨਾਲ ਲਾਓ ਅੱਗ ਨਾਲ ਲਾਓ ਇਹਨਾਂ ਨੇ ਜਿੱਦ ਕਰਕੇ ਅੱਗ ਲਾਈ ਆ ਆ ਕਿੰਨਾ ਬਾਗ ਆ ਡਾ ਥੜੀ ਹਾਂ ਜੀ ਗੌਰ ਜੀ ਆਪ ਉਹਨਾਂ ਸਟੀਲ ਆਵਾ ਟੋਟਲ ਕਿੰਨਾ ਬਣਦਾ ਉਹਦਾ ਇਹਦੀ ਵੀ ਵੀ ਕਟੋ ਘਟ ਮੰਨ ਲਓ ਦੇ ਅੱਧਾ ਤੇ ਮਰਲਾ ਇਹਨਾਂ ਦਾ ਥਾਂ ਜਾਨੀ ਕਿ ਆਉਂਦਾ ਵਾ ਹਾਂਜੀ ਉਹ ਵੀ ਸਰਕਾਰ ਨੇ ਅਕਵਾਇਰ ਕਰ ਲਿਆ ਵਾ ਇਹ ਜਾਣ ਕੇ ਸਾਨੂੰ ਪਰੇਸ਼ਾਨ ਕਰਦੇ ਉਹਦੇ ਵਿੱਚ ਇਹਨਾਂ ਦਾ ਨਾਮ ਬੋਲਦਾ ਉਹ ਸਾਰਾ ਕਵਰ ਹੋ ਗਿਆ ਵਾ ਹਾਂਜੀ ਨਾਲ ਹੀ ਇਹ ਮੱਝਲੇ ਡਗਰਮੜਾ ਤੋਂ ਬਰਾਂਡ ਆ ਪਾਰਿਆ ਕਿ ਕਿੰਨੇ ਨੰਬਰ ਤੇ ਪਾ ਦੇ ਆ ਉਹ ਜੀ ਉਹ ਇਹਦੇ ਵਿੱਚ ਅਸੀਂ 15 ਨੰਬਰ ਦੇ ਵਿੱਚ ਬਣਾਉਂਦੇ ਆ ਸਟੇ ਇਹਨਾਂ ਦਾ 10 11 ਦੇ ਵਿੱਚ ਆ ਉਹ ਪਿੱਛੇ ਆ ਉਹਦੇ ਆ ਤਾਂ ਇਹਨਾਂ ਦਾ ਹੁੰਦਾ ਵਾ ਬਾਕੀ ਅਸੀਂ ਉਹ ਜਦੋਂ ਉਹਨਾਂ ਨੇ ਕਿਹਾ ਅਸੀਂ ਪੁੱਤਣੇ ਅਸੀਂ ਆਗੇ ਰੋਣਤਾ ਬਾਕੀ ਸਾਡਾ 15 ਨੰਬਰ ਦੇ ਵਿੱਚ ਬਣ ਦਿਆ ਜੀ ਕੀ ਮੰਗ ਕਰਦੇ ਉਹਨਾਂ ਪ੍ਰਸ਼ਾਸਨ ਕੋਲ ਤੇ ਤਾਂ ਚਾਚਣ ਕੋਈ ਹੈ ਮੰਗ ਕਾਬਿਆ ਜੀ ਆਡੀ ਵੀ ਕੋ ਸੁਣੀ ਜਾਵੇ ਆਡੀ ਵੀ ਇਨਸਾਫਾ ਨੂੰ ਦਵਾਇਆ ਜਾਵੇ ਕਿ ਸਾਡਾ ਘਰ ਠੰਡਿਆ ਵਾ ਅਸੀਂ ਡੰਗਰਾਂ ਦੇ ਸਿਰ ਤੇ ਹੀ ਆ ਹਾਂਜੀ ਇਹਨਾਂ ਦੇ ਬੱਚੇ ਬਾਹਰ ਆ ਅਸੀਂ ਡੰਗਰਾਂ ਦੇ ਸਿਰ ਤੋਂ ਆਪਣੇ ਬੱਚੇ ਪਾਲਨੇ ਆ ਅਸੀਂ ਕਿੱਥੇ ਜਾਈਏ ਫਿਰ ਇਹ ਕੋਨਾ ਲੋ ਜਿਹੜਾ ਇਲਜ਼ਾਮ ਹੀ ਲਗਾਇਆ ਜਾਂਦਾ ਕਿ ਤੁਹਾਡੇ ਪਰਿਵਾਰ ਕੋ ਮੈਨੂੰ ਤੇ ਖਤਰਾ ਵਾ ਜਾਣਦਾ ਹਾਂਜੀ ਹਾਂਜੀ ਬੋਲੇ ਬਾਰੇ ਤਾਂ ਕਿਹਾ ਨਹੀਂ ਉਹਦੀ ਵੇਖੋ ਜੀ ਉਹਨਾਂ ਦੀ ਆਪਣੀ ਸੋਚ ਹੈ ਅਸੀਂ ਤਾਂ ਕਦੀ ਇਹਦੀ ਕੋਈ ਗੱਲ ਨਹੀਂ ਕੀਤੀ ਜੇ ਕੋਈ ਇਹਦੀ ਗੱਲ ਹੁੰਦੀ ਤਾਂ ਇਹ 50 ਸਾਲਾਂ ਦਾ ਰਾਹ ਲਗਣ ਡਿਆ ਅਸੀਂ ਵੜਦੇ ਜਾਂ ਕੁਝ ਕਰਦੇ ਜਾਂ ਕੁਝ ਐ ਐਵੇਂ ਨਾ ਹੁੰਦਾ ਇਹ 7-8 ਸਾਲ ਬਾਹਰ ਲਾ ਕੇ ਆ ਗਏ ਨਾ ਇਹਨਾਂ ਦੀ ਪਹਿਲੀ ਗੱਲ ਕਦੀ ਝਾਕੇਆਂ ਨਾ ਕੋਈ ਗੱਲ ਹਾਂਜੀ ਨਾ ਹਨੂ ਸਭੋ ਖਤਰਾ ਹਨੂ ਬਰੋਂ ਸਭੋ ਕਾਲਾ ਹੁੰਦੀਆਂਗੇ ਹਾਂ ਕਿ ਤੁਸੀਂ ਉਹਨਾਂ ਨਾਲ ਫੈਸਲਾ ਕਰ ਲਓ ਨਹੀਂ ਤੇ ਉਹਦੇ ਮੁੰਡੇ ਨੇ ਇਦਾਂ ਕਰ ਦੇਣਾ ਇਦਾਂ ਕਰ ਦੇਣਾ ਆਡੇ ਵੱਲੋਂ ਤਾਂ ਕੋਈ ਨਹੀਂ ਸਾਡੀਆਂ ਫੋਨ ਰਿਕਾਰਡਿੰਗ ਜੋ ਕੋਈ ਕਹੋਗੇ ਅਸੀਂ ਪੇਸ਼ ਕਰਨ ਨੂੰ ਤਿਆਰ ਹਾਂ ਵੇ ਸਾਡੀ ਇੱਕ ਵੀ ਕਾਲ ਬਾਹਰ ਦੀ ਉਹ ਇਟਲੀ ਇਹਦੇ ਬੱਚੇ ਆ ਇਟਲੀ ਦੇ ਇੱਕ ਵੀ ਕਾਲ ਸਾਡੇ ਫੋਨ 'ਤੇ ਹੈਗੀ ਆ ਜਾਂ ਇਕੇ ਕਿ ਇਹਨਾਂ ਨਾਲ ਗੱਲ ਕੀਤੀ ਹੈ ਤਾਂ ਅਸੀਂ ਜੁਮੇ ਆ ਰਹੇ ਆ। ਅਕਿ ਪੁਲਿਸ ਪਰ ਸ਼ਾਸਨ ਵੱਲੋਂ ਇਨਸਾਫ ਨਹੀਂ ਦਿੱਤਾ ਜਾਂਦਾ ਤੇ ਅਕੇ ਤੁਹਾਡਾ ਨਕਸ਼ ਕੀ ਕਦਮ ਹੋਏਗਾ। ਅਹੀਂ ਤੇ ਜੀ ਪ੍ਰਸ਼ਾਸਨ ਕੋਈ ਮੰਗ ਕਰਦੇ ਆਂਗੇ ਸਾਡਾ ਇਨਸਾਫ ਹੋਵੇ ਹਾਂਜੀ ਨੈਕਸਟ ਤੇ ਫਿਰ ਇਹ ਹੀ ਆ ਕਿ ਜਾਂਦੇ ਆਂ ਅੱਡਾ ਫਿਰ ਘਟ ਠੂਆ ਜਾਂ ਫਿਰ ਇਹੀਂ ਕੁਛ ਨਾ ਕੁਛ ਫੇਰਾ ਆਪਣੇ ਆਪ ਨੂੰ ਬੱਚਿਆਂ ਨੂੰ ਪਾਲਣਾ ਤੇ ਕੋਈ ਤੇ ਕਰਨਾ ਪੈਣਾ ਜਾਂ ਫਿਰ ਆਤਮ ਹੱਤਿਆ ਇਸ ਤੋਂ ਬਾਅਦ ਹੋਰ ਕੁਛ ਨਹੀਂ। ਜੀ ਮਾਤਾ ਜੀ ਕਿਨਾ ਫੜੇ ਮੇਰਾ ਨਾਮ ਮਰਨੂਕਰ ਇਹ ਕਰਿਆ ਨਾ ਜਿੱਤੂਆਂ ਨਾਲ ਇੱਥੇ ਵੱਡੀਆਂ ਨੇ ਇੱਥੇ ਤੇ ਕੀ ਗੱਲ ਬਾਤ ਜਿਹੜੀ ਆਪਣੀ ਜਗਾ ਘਰਵਾਸਿਆ ਹੈ ਜਗਾ ਦਾ ਸਾਡਾ ਪੁੱਛ 40 17 ਸਾਲਾਂ ਤੋਂ ਇੱਥੇ ਹੀ ਰਹਿੰਦੇ ਆ ਸਾਡੇ ਦਾਦੇ ਦੀ ਵੰਡੇ ਆਏ ਤੇ ਕੋਈ ਰੌਲਾ ਨਹੀਂ ਆ ਸਿਰਫ ਹੁਣ ਛੜਕ ਚ ਆਉਣੇ ਕਰਕੇ ਤੇ ਬੀਬੀ ਬਲਜੀਤਪੁਰ ਜਿਹੜੀ ਹੈ ਨਾ ਸਾਡੇ ਨਾਲ ਧੱਕਾ ਕਰ ਰਹੀ ਹੈ ਦਾ ਇਹਨੇ ਆਪਣਾ ਨਾਮ ਪਤਾ ਨਹੀਂ ਦੇਚ ਪਵਾ ਕਿਦਾਂ ਲਿਆ ਪਹਿਲਾਂ ਇਹਦਾ ਨਾਮ ਨਹੀਂ ਆਗਾ ਵੀ ਤੇ ਇਹ ਹੁਣ ਸਾਡਾ ਘਰ ਤੋਂ ਛੱਡਿਆ ਦੇ ਦਿੱਤਾ ਛੱਡਈ ਆ ਤੇ ਉਹ ਜਿਦਣਾ ਹੋਈ ਆ ਤੇ ਇਹ ਅੰਕੇ ੱਟਕੇ ਨਾਲ ਸਾਡੇ ਕੋਲ ਰਹਾ ਬੰਨਦੀ ਆ ਘਰ ਦੇ ਵਿੱਚੋਂ ਕੀ ਰਾਹ ਉਹਨਾਂ ਕੋ ਪਹਿਲਾਂ ਨਹੀਂ ਆ ਗੱਲ ਰਾਹ ਹਨ ਹਲਵੀਤ ਨਾਲ ਰਾਸ ਅਹੀਂ ਛੱਡਿਆ ਆਪਣੇ ਪਿੰਡਾਂ ਚ ਉਹ ਵੀ ਨਹੀਂ ਵੀ ਜਾਣਦੀ ਆ ਤੇ ਪਰ ਪਰੇਸ਼ਾਨ ਹਨ ਕਰੀ ਜਾਂਦੀ ਪਰਸੋਂ ਮੈਂ ਡੰਗਰ ਵੱਡੇ ਉੱਥੇ ਤੇ ਬੱਚਾ ਪੋਤੜਾ ਮੇਰਾ ਬਿਮਾਰ ਹੀ ਮੇਰਾ ਮੁੰਡਾ ਤੇ ਮੇਰੀ ਨੌਂ ਨੂੰ ਹਸ ਲੈ ਕੇ ਜਾਏ ਤੇ ਮੈਂ ਡੰਗਰ ਦੇਖਣ ਲਈ ਤੇ ਦੋ ਅਣ ਪਛਾਤੇ ਮੁੰਡੇ ਲੈ ਕੇ ਧਿਆਨ ਕੇ ਮੈਨੂੰ ਪੈ ਗਈ ਦੇ ਦੋ ਲੈ ਕੇ ਮੁੰਡੇ ਦੋ ਮੁੰਡੇ ਹਾਂ ਪਛਾਤੇ ਨਾਲ ਉਹਨਾਂ ਨਾਲ ਲੱਗੇ ਤਾਂ ਮੇਰੇ ਨੇ ਪਾਈ ਆ ਤੇ ਮਨੂ ਗਾ ਰਿਹਾ ਮਤਲਬ ਆਪਾਂ ਆਪ ਬਚਾਇਆ ਤੇ ਨਾ ਸਿੱਕਿਆ ਆਪਣੇ ਘਰ ਆਂਦੀ ਆ ਇਹ ਰਾਤ ਬਰਾਤੇ ਵੀ ਫਿਰਦੀ ਆ ਮੇਰੇ ਬੱਚੇ ਲਈ ਤੋਂ ਬਹੁਤ ਖਤਰਾ ਵਾ ਕਿ ਬੱਚਾ ਮੇਰਾ ਇੱਕ ਆ ਉਹਨੇ ਰਾਤ ਪਾਣੀ ਲਾਉਣ ਨਹੀਂ ਜਾਣਾ ਚਾਹੁੰਨੇ ਨੂੰ ਤੇ ਇਹਦੇ ਘਰ ਦੋ ਤ ਮੁੰਡੇ ਇਹਦੇ ਬਾਹਰ ਰਹਿੰਦੇ ਤੋਂ ਉਹ ਬਾਹਰੋਂ ਮੁੰਡਿਆਂ ਨੂੰ ਪਾਏ ਕੋਈ ਪਾਜ਼ਟਿਵ ਨਹੀਂ ਵੀ ਆਪਣੇ ਘਰ ਰੱਖਦੇ ਆ ਸਾਨੂੰ ਹੀ ਪਤਾ ਕਿ ਕਿਹੜੇ ਮੁੰਡੇ ਆ ਕਿਹੜੇ ਨਹੀਂ ਅਣਪਛਾਤੇ ਮੁੰਡੇ ਦੇ ਘਰ ਆਂਦੇ ਆ ਈ ਮੰਨ ਕਰਦੇ ਹਾਂ ਕਿ ਅਸੀਂ ਮੰਗੇ ਹਾਂ ਕਿ ਕਰਦੇ ਆ ਕਿ ਇਹ ਨੂੰ ਜਨਾਨੀ ਨੂੰ ਪੁੱਛਿਆ ਜਾਵੇ ਕਿ ਕਿਉਂ ਹਾਲੇ ਪਰੇਸ਼ਾਨ ਕੰਨੀ 25 ਸਾਲ ਹੋ ਗਏ ਮੇਰੇ ਆਦਮੀ ਮਰੇ ਮੇਰੇ ਉਹਦੇ ਬੱਚੇ ਨਿੱਕੇ ਨਿੱਕੇ ਹੀ ਜਦੋਂ ਦਾ ਮੇਰਾ ਆਦਮੀ ਤਾਂ ਹੋਇਆ ਮੈਂ ਮਰ ਕੇ ਬੱਚੇ ਪਾੜੇ ਮਰ ਕੇ ਆਪਣਾ ਘਰ ਬਣਾਇਆ ਤੇ ਇਹ ਸਾਡਾ ਘਰ ਟੋਹਣ ਨੂੰ ਚਰਦੀ ਹੈ ਪ੍ਰਸ਼ਾਸਨ ਇਹ ਦੇਖਣਾ ਚਾਹੀਦਾ ਆਣ ਕੇ ਮੌਕਾ ਕਿ ਕੀ ਚੱਕਰ ਹੈ ਇਹ ਦੇ ਵਿੱਚ ਜੀ ਆ ਤੇ ਉਹ ਜਨਪਾਦ ਨਾ ਚ ਜਾਂਦੇ ਇੱਕ ਦੋਰੀ ਉਹਨਾਂ ਨੇ ਬੰਦੀਆਂ ਪੰਡੀਆਂ ਪੁੰਡੀਆਂ ਖੜੀਆਂ ਆ ਖੜੀਆਂ ਚੁੱਕੀ ਪਰ ਨਹੀਂ ਇਹ ਹਟ ਕੀ ਕੀ ਤੁਸੀਂ ਮੰਗ ਕੀ ਕਰਦੇ ਹੋ ਮੇਰੀ ਮੰਗ ਇੰਨਾ ਗੜੀ ਇਹ ਹੋਈ ਆ ਕਿ ਮੈਨੂੰ ਰਸਤਾ ਲੱਗਣਾ ਚਾਹੀਦਾ ਨਹੀਂ ਤੇ ਫਿਰ ਮੇਰਾ ਜਿਹੜਾ ਬੰਦਾ ਹਿੱਸਾ ਵਾ ਛਕਦਾ ਉਹ ਦਿੱਤਾ ਜਾਵੇ ਹੂੰ ਤੁਸੀਂ ਵੀ ਜੀ ਘਰ ਇਕੱਲੇ ਰਹਿੰਦੇ ਹੋ ਇਕੱਲੇ ਰਹਿਣੀ ਆ ਜੀ ਹੂੰ ਹੋਰ ਮੇਰਾ ਪਰਿਵਾਰ ਮੇਰੇ ਬੱਚੇ ਬਾਹਰ ਰਹਿੰਦੇ ਆ ਹੂੰ ਜੇ ਚਾਹ ਮੈਂ ਕੋਈ ਸ਼ਬਦ ਵੀ ਗਲਤ ਬੋਲੇ ਗਏ ਜਾਂ ਕੀ ਹਾਂ ਹਾਂਜੀ ਮੇਰੇ ਕੋ ਪਸੋਂ ਦੀ ਗੱਲ ਆ ਮੈਂ ਇਹਨਾਂ ਨੂੰ ਦੱਨ ਵਾਸਤੇ ਕਿ ਮੈਂ ਸਿੱਧ ਇੰਨੀ ਗੱਲ ਆਖੀ ਆ ਕਿ ਬੰਦਿਆਂ ਦੇ ਵਿੱਚ ਗੱਲ ਹੋਈ ਆ ਇਹ ਸਟੇ ਦਾ ਖਾਮ ਆ ਇਹਨਾਂ ਦੇ ਕੰਨਾਂ ਦੇ ਉੱਤੇ ਵਾਰ ਨਹੀਂ ਦੇਣੀ ਉਹ ਜਿਹੜੀ ਨਿਰਮਲ ਕੌਰ ਆ ਉਹ ਆਣ ਕੇ ਮੈਨੂੰ ਧੱਕਾ ਦਿੱਤਾ ਉਹ ਆਮ ਕਰ ਕੋਈ ਸਿੱਧੇ ਰਾਤੀ ਕਾ ਮੈਂ ਤੇ ਬੋਲਦਾ ਮਾੜੇ ਚੰਗੇ ਦੱਸਦੇ ਕਿ ਕੋਸਨ ਤੁਸ ਤਲਾਕ ਕੀਤੀ ਨਹੀਂ ਉਹਦੋਂ ਨਹੀਂ ਮੈਂ ਤਲਾਕ ਕੀਤੀ ਕਿ ਕੁਝ ਨੂੰ ਮੈਂ ਦੱਸਿਆ ਜ਼ਰੂਰ ਸੀਗਾ ਕਿ ਉਹ ਛਤੀ ਜਾ ਰਹੇ ਆ ਸਵੇਰੇ ਮੈਂ ਅੱਜ ਦੱਸਿਆ ਵਾ ਉਹ ਕੀ ਛਤੀ ਜਾ ਰਿਹਾ ਕੋ ਸਾਰੇ ਆਂਦੇ ਆ ਵੀ ਬਿੰਨੀ ਕਿ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਤੇ ਮੇਰੇ ਸਾਹਮਣੇ ਕੋਈ ਨਹੀਂ ਆ ਜੀ ਵੀ ਜੀ ਪੁਲਸ ਨੂੰ ਕੀ ਮੰਗ ਕਰਦੇ ਹੋ ਹਾਂ ਜੀ ਮੇਰੀ ਮੰਗ ਇਹ ਹੋਏ ਕਿ ਪੁਲਸ ਉਹਨਾਂ ਦਿੱਤੇ ਕੋਈ ਕਾਰਵਾਈ ਕਰੇ ਮੇਰੀ ਕੋਈ ਸੁਣਵਾਈ ਨਹੀਂ ਹੋਈ ਜੀ ਹਾਂ ਕਾਰਨ ਕੀ ਸਮੇਂ ਤੇ ਨਾ ਸੁਣਵਾਈ ਹੋਣਾ ਕਾਰਨ ਮੈਨੂੰ ਆਪ ਨਹੀਂ ਕੋਈ ਸਮਝ ਲੱਗਦੀ ਕਿ ਹੁੰਦੇ ਆ ਕਨਾਲ ਥਾਂ ਦੋ ਮੈਂ ਨਹੀਂ ਅਬ ਜੋ ਮੇਰੇ ਹਿੱਸੇ ਆਊਗਾ ਉਹ ਮੈਂ ਦਊਗੀ ਕਾਂਦੇ ਨਹੀਂ ਨੰਗਣਾ ਸਾਰੇ ਆਂ ਸੀ ਘਰ ਕੱਲੇ ਲੈਂਦੇ ਹੋ ਕੱਲੇ ਜਿੰਨੀ ਕੋਈ ਤਾਂ ਖਤਰਾ ਲੱਗਦਾ ਖਤਰਾ ਜੀ ਮੈਨੂੰ ਨਾ ਕਿੰਨਾ ਦੋ ਮੇਰੇ ਜਿਹੜੇ ਉਹ ਪਾਈ ਵਾਲਿਆ ਅੱਛਾ ਕਿਉਂਕਿ ਮੈਨੂੰ ਤਾਂ ਪੁਕੀਆਂ ਦਿੰਦੇ ਆ ਮੇਰੇ ਬੱਚਿਆਂ ਨੂੰ ਤਾਂ ਪੁਕੀਆਂ ਦਿੰਦੇ ਆ ਹੁੰਦੇ ਸੀ ਅਸੀਂ ਮਾਰ

ਮੈਂ ਬਿਲਕੁਲ ਕਲੀਕਾਰ ਹੁੰਦੀ ਆ ਮੈਨੂੰ ਚਤੇ ਘੜੀਆਂ ਇਹਨਾਂ ਦਾ ਡਰ ਹੈ ਇਹ ਪੈਪਰ ਇਹਨਾਂ ਦਾ ਕੋਣ ਜਿਮੇਵਾਰ ਹੈ ਮੈਂ ਫਿਰ ਇਹੋ ਆਨੀ ਆ ਜਾਂ ਫਿਰ ਪ੍ਰੋਸੈਸਰ ਜਿਹੜਾ ਜਿੰਮੇਵਾਰ ਹੋਗਾ ਜਾਂ ਕੋਣ ਜਿੰਮੇਵਾਰ ਹੈ ਉਹ ਗੇੜਾ ਕੇ ਮੈਡੀਕਲ ਤੋਂ ਦਾਨ ਨਹੀਂ ਜੀ ਸਰ ਇਹ ਆਉਂਗਾ ਕਿਤਾ ਬੀਬੀ ਆ ਪਟੀਤ ਕੋਲ ਉਹਨਾਂ ਦਾ ਖੇਤਾਂ ਦੇ ਵਿੱਚ ਕਾਫੀ ਚਿੰਤਾ ਕਰਦੇ ਆ ਰਹਾ ਮਾਪੂਰ ਨੂੰ ਘਰ ਪਾਇਆ ਹੈ। ਉਹਨਾਂ ਦੇ ਅਸਲ ਚ ਕਾਗਜ਼ੀ ਪੱਤਰੀ ਵੀ ਆਪਾਂ ਚੈੱਕ ਵੀ ਕਰਾਇਆ ਮੋਟੇ ਵੀ ਨਾਲੇ ਚੱਲ ਰਹੇ ਆ। ਫੂਦੇ ਕੇਸ ਕੇ ਮੁਤਾਬਕ ਇਹਨਾਂ ਨੇ ਰਸਤਾ ਖੜਿਆ ਆ ਪਰ ਉਹ ਕਹਿੰਦੇ ਕਿ ਇਹ ਰਸਤਾ ਅਸਲ ਵਿੱਚ ਉਹ ਬਾਗ ਦੇ ਉੱਪਰ ਵੀ ਲੈਣਾ। ਉਹਨਾਂ ਇਹਦੇ ਕੱਲ ਪਰਸੋਂ ਇਹਨਾਂ ਨੂੰ ਹੁਣ ਤਾਂ ਰਹੇ ਬਹੁਤ ਬਾਰ ਬੇਕਤੀ ਇਕੱਠੇ ਹੋਏ। ਜਿੱਤਾ ਮਾਰ ਕੇ ਜਿਵੇਂ ਕਿਤੇ ਜੀਬੀਪੀ ਆ ਤਾਂ ਵੀ ਇਹ ਕਾਸਟੀਆ ਅੰਦਰ ਇੱਕ ਲੱਡੂ ਵਾਲੇ ਦਾ ਮਤਲਬ ਆਇਆ ਉਹਨੂੰ ਪੀਟੀਸ਼ਨ ਹੈ ਜਦੋਂ ਚੱਗਲਾ ਸੁਧਰਾ ਹੋਇਆ ਉਹਦੇ ਜੀਸੀ ਨੇ ਅਰਜੀ ਲਾਇਆ ਮਦਰ ਵੀ ਇਹਨਾਂ ਨੇ ਮੇਰਾ ਤਾਵਾ ਕੀਤਾ ਆਇਆ ਉਹਨਾਂ ਨੂੰ ਦੱਸਿਆ ਗਿਆ ਵੀ ਇਹ ਥਾਂ ਕਿਤਰਾ ਵਾ ਕੀ ਮਤਲਬ ਹੈ ਬੰਦਕੁਰ ਇਦੋਂ ਏਦਾਂ ਜੀ ਬਲਦੀਪ ਕੌਰ ਬੀਬੀ ਨੇ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਵੀ ਕਾਫੀ ਗਣਾ ਦਾ ਕੰਮ ਚੱਲਣ ਰਿਹਾ ਇਹਨਾਂ ਦਾ ਅੱਛਾ ਜੀ ਨੰਬਰ 'ਚ ਪਹਿਲਾਂ ਮਾਲ ਵਿਭਾਗ ਨੇ ਪਟਵਾਰੀ ਨੇ ਆਰ ਕੇ ਇਹ ਇਨਸਾਨ ਵੀ ਕਰਤੀ ਨਿਸ਼ਾਨ ਵੀ ਲਵਾਤੇ ਵੀ 10 ਨੰਬਰ ਤੇ 11 ਨੰਬਰ ਉਹਦੇ ਉੱਤੇ ਬੀਬੀ ਨੇ ਸਟੇਲ ਆ ਕੋਡ ਨੂੰ ਅੱਛਾ ਉਹਦੇ ਬਾਜੂ ਦੇ ਦਾ ਨਵੇਂ ਬਲਣਾ ਸ਼ੁਰੂ ਕਰ ਦਿੱਤਾ ਤੇਜਪਾਲ ਸਿੰਘ ਵਗੈਰਾ ਨੇ ਇਹਨਾਂ ਨੂੰ ਅਸੀਂ ਰੋਕ ਦਿੱਤਾ ਸੀ ਹਾਂਜੀ ਉਸ ਤੋਂ ਬਾਅਦ ਦੁਬਾਰਾ ਫੇਰ ਇਹਨਾਂ ਦੀ ਮਿੰਤੀ ਕਰਕੇ ਤੇ ਇਹਨਾਂ ਨੂੰ ਇਹਨਾਂ ਨੇ ਬੀਬੀ ਨੇ ਮੰਨਿਆ ਵੀ ਤੁਸੀਂ 15 ਦੇ ਵਿੱਚ ਪਾ ਸਕਦੇ ਹੋ ਤੇ 10 11 ਦੇ ਵਿੱਚ ਨਹੀਂ ਪਾ ਸਕਦੇ ਇਸ ਕਰਕੇ ਇਹਨਾਂ ਦਾ ਕੰਮ ਰੋਕ ਕੇ ਤੇ ਉਹਨਾਂ ਨੇ ਮੁੜ ਕੇ ਆਪਣੇ 15 ਦੇ ਵਿੱਚ ਆਪਣਾ ਮਕਾਨ ਪਾ ਲਿਆ। ਹਾਂਜੀ। ਉਸ ਤੋਂ ਬਾਅਦ ਉਹਨਾਂ ਨੂੰ ਇਹ ਬੀਬੀ ਕਹਿੰਦੀ ਵੀ ਰਸਤਾ। ਹਾਂਜੀ। ਰਸਤੇ ਵਾਸਤੇ ਇਹਨਾਂ ਨੇ ਤਕਸੀਮ ਦਾ ਦਾਵਾ ਪਾਇਆ। ਤਕਸੀਮ ਦੇ ਵਿੱਚ ਜਿੱਥੇ ਵੀ ਰਸਤਾ ਹੋਊਗਾ ਇਹਨਾਂ ਨੂੰ ਛੱਡਾ ਦਿੱਤਾ ਜਾਊਗਾ। ਹੋਰ ਬੀਬੀ ਕੋਈ ਆਂਦੇ ਅਨਮਸ਼ਾ ਤੇ ਮੁੰਡੇ ਲੈ ਕੇ ਉਹਨਾਂ ਦੀ ਮਾਤਾ ਤੇ ਗਾੜੀ ਭੈਣ ਗਈ ਆ। ਇਹਦੇ ਵਿੱਚ ਮਾਤਾ ਨੇ ਪਹਿਲਾਂ ਹੀ ਲਿਖਾਇਆ ਸਾਨੂੰ ਬਿਆਨ ਕਿ ਮੈਂ ਉੱਥੇ ਡੱਕਣ ਗਈਆਂ ਤੇ ਜਿਹੜੀ ਨਿਰਮਲ ਕੋਰ ਆ ਹਾਂਜੀ ਜਿਹੜੀ ਇਹਦੀ ਦਰਾਣੀ ਲੱਗਦੀ ਥਾ ਅਜੀ ਪ੍ਰਤੀਦਾਰੀ ਜੋ ਉਹਨੇ ਮੈਨੂੰ ਕਿਤੇ ਤਾਂ ਕੰਮ ਆ ਰਿਹਾ ਉਹਦੇ ਸਬੰਧੀ ਅਸੀਂ ਇਹਦੇ ਵਿੱਚ ਤੇਜਪਾਲ ਸਿੰਘ ਅਤੇ ਨਿਰਮਲ ਪੌਰ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰ ਦਿੱਤੀ ਹੈ ਅਪਰਾਧ ਰੋਕੂ ਕਾਰਵਾਈ ਕੀਤੀ ਹੋਈ ਇਹ ਦੋ ਤਰ੍ਹਾਂ ਦੇ ਖਿਲਾਫ ਹੋਈ ਕਿ ਇੱਕ ਤਾਂ ਦਿੱਤਾ ਇੱਕ ਦੇ ਇੱਕ ਦੇ ਇਹ ਜਿਹੜੇ ਉੱਥੇ ਗਏ ਹੋਏ ਆ ਇਹ ਕੋਈ ਕਹਿੰਦੇ ਅਣਪਛਾਤੇ ਦੋ ਜਣੇ ਲੈ ਕੇ ਆਏ ਆ ਇਹ ਅਣਪਛਾਤੇ ਵਿਅਕਤੀ ਉੱਥੇ ਕੋਈ ਤਸਦੀਕ ਨਹੀਂ ਹੋਇਆ ਅੱਛਾ ਜੀ ਹਾਂ ਜੀ ਜਿਹੜਾ ਤੱਕਾ ਕਹਿੰਦੇ ਮਾਰਿਆ ਗਿਆ ਉਹ ਕੋਈ ਵੀਡੀਓ ਦਿੱਤੀ ਜਾਂ ਉਸ ਤਰ੍ਹਾਂ ਹੀ ਆ ਨਹੀਂ ਉਹਨਾਂ ਜਬਾਨੀ ਦੱਸਿਆ ਜੀ ਠੀਕ ਹੈ ਦੋ ਤਰ੍ਹਾਂ ਦੇ ਕੋਲ ਕੀਤੀ ਗਈ ਕਿ ਕਿਹਤੇ ਦੇਖੋ ਉਹਨ ਕੀ ਕਿਹਤੇ ਦੇਖੋ ਇਹਨਾਂ ਦੇ ਖਿਲਾਫ ਕੀਤੀ ਗਈ ਹੈ ਜੀ ਉਧਰ ਮਾਤਾ ਕੱਲੀ ਹੈ ਤੇ ਇਹਨਾਂ ਦੇ ਖਿਲਾਫ ਪੀਜਪਾਲ ਸਿੰਘ ਦੇ ਵਗੈਰਾ ਦੇ ਕੀਤੀ ਹੈ